ਚੋਣ ਨਿਸ਼ਾਨ ਜਦ ਮਿਲੇਗਾ, ਉਸ ਤੋਂ ਬਾਅਦ ਵੀ ਜੇ ਆਪਾਂ ਗੁਰੂ ਦੇ ਸਿੱਖ ਹਾਂ, ਗੁਰੂ ਨੇ ਕਿਹਾ ਹੈ ਕਿ ਹਲੀਮੀ ਵਿੱਚ ਰਹਿਣਾ ਹੈ। ਜੇਕਰ ਆਪਾਂ ਗੁਰੂ ਦੇ ਸਿੱਖ ਹਾਂ, ਗੁਰੂ ਦੀ ਹਜ਼ੂਰੀ ਵਿੱਚ ਆਉਂਦੇ ਹਾਂ, ਤਾਂ ਆਪਾਂ ਹਰੇਕ ਪਰਿਵਾਰ ਨੂੰ ਆਪਣੇ ਨਾਲ ਜੋੜਨਾ ਹੈ। ਅੱਜ ਕੱਲ੍ਹ ਸਮਾਂ ਇਸ ਤਰ੍ਹਾਂ ਦਾ ਹੈ ਕਿ ਕਿਸੇ ਨੂੰ ਆਪਾਂ ਜ਼ੋਰ ਪਾ ਕੇ ਆਪਣੇ ਨਾਲ ਨਹੀਂ ਜੋੜ ਸਕਦੇ। ਇਸ ਕਰਕੇ ਪ੍ਰਚਾਰ ਆਪਾਂ ਕਰਨਾ ਹੈ, ਕਿਸ ਤਰ੍ਹਾਂ ਕਰਨਾ ਹੈ, ਤੁਸੀਂ ਸਾਰੇ ਹੀ ਮੇਰੇ ਤੋਂ ਕਿ ਸਾਰਿਆਂ ਨੂੰ ਹੀ ਆਪਾਂ ਪ੍ਰੇਮ ਨਾਲ ਜੋੜੀਏ। ਜਿਸ ਦਿਨ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਸ ਦਿਨ ਇਲੈਕਸ਼ਨ ਹੁੰਦੇ ਹਨ, ਸਭ ਤੋਂ ਵੱਡੀ ਜ਼ਿੰਮੇਵਾਰੀ ਆਪਣੀ ਇਹ ਬਣਦੀ ਹੈ, ਤੇ ਆਪਾਂ ਪ੍ਰਚਾਰ ਤੇ ਕਰਨਾ ਹੀ ਹੈ ਸਾਰਿਆਂ ਨੇ, ਸਭ ਤੋਂ ਵੱਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਜਿਸ ਕੋਲ ਗੱਡੀ ਹੈ, ਜਿਸ ਕੋਲ ਮੋਟਰਸਾਈਕਲ ਹੈ, ਜਿਸ ਕੋਲ ਸਾਈਕਲ ਹੈ, ਉਸ ਨੂੰ ਪਤਾ ਹੈ ਕਿ ਉਹ ਬਜ਼ੁਰਗ ਵੋਟ ਨਹੀਂ ਪਾ ਸਕਦਾ, ਉਸ ਨੂੰ ਲਿਆ ਕੇ ਵੋਟ ਪਵਾਉਣੀ ਉਹਦੀ ਜ਼ਿੰਮੇਵਾਰੀ ਹੈ। ਇਹ ਆਪਣਾ ਸਭ ਤੋਂ ਵੱਡਾ ਕਰਤੱਵ ਹੈ। ਸੋ ਆਪ ਸਾਰੇ ਹੀ ਬਹੁਤ ਹੀ ਸੂਝਵਾਨ ਬੈਠੇ ਹੋ। ਮਾਤਾ ਜੀ ਆਏ ਹਨ, ਜਿਨ੍ਹਾਂ ਦਾ ਆਪਾਂ ਸਤਿਕਾਰ ਕਰਨਾ ਹੈ। ਸਮੂਹ ਇਲਾਕਾ ਨਿਵਾਸੀ ਸੰਗਤ ਇਕੱਠੀ ਹੋਈ, ਵਿਦਵਾਨ ਹੈ, ਉਹਨਾਂ ਨੇ ਬਹੁਤ ਹੀ ਵਧੀਆ ਗੱਲਾਂ ਦੱਸੀਆਂ ਹਨ, ਕਿਸ ਤਰ੍ਹਾਂ ਰਾਜ ਚੱਲਿਆ, ਕਿਸ ਤਰ੍ਹਾਂ ਆਪਾਂ ਨੂੰ ਢਾਹ ਲੱਗੀ। ਸੋ ਆਪ ਸਭ ਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਆਪ ਜੀ ਨੇ ਸਾਰੇ ਹੀ ਜੋ ਆਪਣੇ ਪੰਜਾਬ ਤੇ ਜ਼ੁਲਮ ਹੋਏ ਹਨ, ਸਾਰੇ ਪਿੰਡੇ ਤੇ ਹੰਢਾਏ ਹਨ। ਸਭ ਤੋਂ
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਮਾਤਾ ਸਾਹਿਬ ਦਇਆ ਜੀ, ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਹਾਦਰ, ਬਾਬਾ ਬਿਧੀ ਚੰਦ ਸਾਹਿਬ ਜੀ, ਆਪ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਧੰਨ ਧੰਨ ਸਤਿਗੁਰੂ ਹਾਜ਼ਰ ਨਾਜ਼ਰ ਦਸਾਂ ਗੁਰੂਆਂ ਦੀ ਜਾਗਦੀ ਜੋਤ, ਚਵਰ ਛਤਰ ਤਖਤ ਦੇ ਮਾਲਕ, ਤਰਲੋਕੀ ਦੇ ਮਾਲਕ ਆਦਿ ਪਿਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ ਪਾਸ ਸਰਬੱਤ ਸੰਗਤ ਗੁਰੂ ਖਾਲਸੇ ਜੀ ਕੀ ਅਰਦਾਸ ਬੇਨਤੀ ਹੈ ਜੀ, ਦਰ ਪ੍ਰਵਾਨ ਕਰਿਓ। ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਮਹਾਰਾਜ। ਆਪ ਜੀ ਦੇ ਮਹਾਰਾਜ ਸੱਚੇ ਪਾਤਸ਼ਾਹ ਮਾਰਗ ਤੇ ਚੱਲਣ ਵਾਲੇ ਭਾਈ ਅਮਿ੍ਤਪਾਲ ਸਿੰਘ ਜੀ, ਜੋ ਕਿ ਆਪ ਜੀ ਨੇ ਕਿਰਪਾ ਕੀਤੀ ਹੈ, ਖਡੂਰ ਸਾਹਿਬ ਹਲਕੇ ਤੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਐਮਪੀ ਦੀ ਚੋਣ ਲੜ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ, ਇਸ ਵੇਲੇ ਆਪ ਜੀ ਨੇ ਕਿਰਪਾ ਕੀਤੀ ਆ, ਬਚੜਿਆਂ ਦੀ ਸੰਗਤ, ਮਰਾਠਪੁਰੇ ਦੀ ਸੰਗਤ, ਬਾਬਾ ਬਿਧੀ ਚੰਦ ਸਾਹਿਬ ਜੀ ਦੀ ਕਲੋਨੀ, ਸਾਰਾ ਹੀ ਇਲਾਕਾ ਮਹਾਰਾਜ ਇਕੱਤਰ ਹੋ ਕੇ ਆਪ ਜੀ ਦੇ ਚਰਨਾਂ 'ਚ ਮਹਾਰਾਜ ਸੱਚੇ ਪਾਤਸ਼ਾਹ ਕੁਝ ਸਮੇਂ ਲਈ ਮਹਾਰਾਜ ਸੱਚੇ ਪਾਤਸ਼ਾਹ ਦੀਵਾਨ ਸਜਾਏ ਗਏ। ਸਜੇ ਦੀਵਾਨਾਂ ਵਿੱਚ ਆਪ ਜੀ ਨੇ ਕਿਰਪਾ ਕੀਤੀ, ਕਥਾ ਵਿਚਾਰ ਧਾਰਮਿਕ ਇਤਿਹਾਸ ਦੀ ਹੋਈ, ਹੋਈਆਂ ਭੁੱਲਾਂ ਦੀ ਖਿਮਾ ਕਰਨੀ।
ਗੁਰ ਇਤਿਹਾਸ ਨਾਲ ਸੰਗਤ ਨੂੰ ਜੋੜਨਾ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਅਮਿ੍ਤਪਾਲ ਸਿੰਘ ਨੂੰ ਕਿਰਪਾ ਕਰਨੀ, ਮਿਹਰ ਕਰਨੀ, ਐਸੀ ਜਿੱਤ ਪ੍ਰਾਪਤ ਕਰਾਉਣੀ ਕਿ ਦੁਨੀਆ ਦੇ ਵਿੱਚ ਮਹਾਰਾਜ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ ਕਿ ਖਡੂਰ ਸਾਹਿਬ ਹਲਕੇ ਤੋਂ ਮਹਾਰਾਜ ਕੋਈ ਗੁਰੂ ਦਾ ਸਿੱਖ ਉੱਠਿਆ ਸੀ ਧਰਮ ਨੂੰ ਬਚਾਉਣ ਵਾਸਤੇ, ਤੇ ਉਸ ਧਰਮ ਨੂੰ ਬਚਾਉਣ ਵਾਸਤੇ ਉਸ ਯੋਧੇ ਦੀ ਮਾਝੇ ਵਾਲੇ ਸਿੰਘਾਂ ਨੇ ਘਰ ਘਰ ਪ੍ਰਚਾਰ ਕਰਕੇ ਮਹਾਰਾਜ ਕਿਰਪਾ ਕੀਤੀ, ਗੁਰੂ ਦੀ ਕਿਰਪਾ ਨਾਲ ਕਿਰਪਾ ਵਰਤੀ, ਐਸੀ ਮਿਹਰ ਵਰਤਾਉਣੀ, ਐਸੀ ਜਿੱਤ ਪ੍ਰਾਪਤ ਕਰਾਉਣੀ ਸੱਚੇ ਪਾਤਸ਼ਾਹ ਜੀ। ਮਿਹਰਾਂ ਰੱਖਣੀਆਂ, ਦਇਆ ਰੱਖਣੀਆਂ ਸਾਰੇ ਸਿੰਘਾਂ ਤੇ, ਭਾਈ ਸਾਹਿਬ ਜੀ ਦੀ ਮਾਤਾ ਪਿਤਾ ਤੇ ਮਹਾਰਾਜ ਸਿਰ ਤੇ ਮਿਹਰ ਭਰੇ ਹੱਥ ਰੱਖਣੇ। ਸਾਰੇ ਇਲਾਕਿਆਂ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਸਿੰਘ ਹੀ ਪ੍ਰਚਾਰ ਕਰ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਐਸੀ ਜਿੱਤ ਪ੍ਰਾਪਤ ਕਰਾਉਣੀ ਕਿ ਰਹਿੰਦੀ ਦੁਨੀਆ ਤੱਕ ਮਹਾਰਾਜ ਜਿੱਦਾਂ ਅਕਾਲੀ ਫੂਲਾ ਸਿੰਘ ਨੂੰ ਯਾਦ ਕਰਦੇ ਨੇ, ਭਾਈ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕਰਦੇ ਨੇ, ਇਸੇ ਤਰ੍ਹਾਂ ਮਹਾਰਾਜ ਆਉਣ ਵਾਲੇ ਸਮੇਂ 'ਚ ਇਹਨਾਂ ਯੋਧਿਆਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ। ਐਸੀ ਰਹਿਮਤ ਆਪ ਜੀ ਨੇ ਵਰਤਾਉਣੀ ਹੈ, ਕਿਰਪਾ ਰੱਖਣੀ, ਸ਼ਹੀਦੀ ਫੌਜਾਂ ਮਹਾਰਾਜ ਤਿਆਰ ਬਰ ਤਿਆਰ ਰੱਖਣੀਆਂ, ਰਹਿਮਤ ਵਰਤਾਉਣੀ, ਆਪਣੇ ਚਰਨਾਂ ਨਾਲ ਜੋੜ ਕੇ ਸਿੰਘਾਂ ਨੂੰ ਮਹਾਰਾਜ ਪਿਆਰ ਨਿਮਰਤਾ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਇਸ ਮੋਰਚੇ ਨੂੰ ਫਤਿਹ ਬਖਸ਼ਣੀ, ਰਹਿਮਤਾਂ ਵਰਤਾਉਣੀਆਂ। ਇਸ ਵੇਲੇ ਦੀ ਅਰਦਾਸ ਹੈ ਜੀ ਮਹਾਰਾਜ ਸਾਰੇ ਬਚੜੇ ਨਗਰ ਦੀ ਸੰਗਤ ਦੀ, ਮੁਰਾਦਪੁਰ ਸੰਗਤ ਦੀ, ਇਸ ਸਥਾਨ ਦੇ ਸੱਜੇ ਪਾਸੇ ਵੀ ਤੇ ਖੱਬੇ ਪਾਸੇ ਵੀ ਦੋਵੇਂ ਸਰਪੰਚ ਸਾਹਿਬ ਗੁਰੂ ਦੀ ਹਾਜ਼ਰੀ ਵਿੱਚ ਹਾਜ਼ਰ ਨੇ ਤੇ ਦੋਵੇਂ ਹੀ ਸਰਪੰਚ ਸਾਹਿਬ ਭਾਈ ਸਾਹਿਬ ਦੇ ਨਾਲ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਰਹਿਮਤ ਵਰਤਾਉਣੀ ਸਾਰਿਆਂ ਤੇ, ਕਿਰਪਾ ਰੱਖਿਓ। ਇਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਖੁਸ਼ੀ ਬਖਸ਼ੋ, ਆਪਣੇ ਮੁਖਾਰਬਿੰਦ ਤੋਂ ਪਵਿੱਤਰ ਉਪਦੇਸ਼ ਬਖਸ਼ ਕੇ ਨਿਹਾਲ ਕਰੋ। ਉਪਦੇਸ਼ਾਂ ਦੇ ਚੱਲਣ ਦੀ ਬਲ ਬੁੱਧੀ ਬਖਸ਼ਣੀ ਤੇ ਉਪਰੰਤ ਮਹਾਰਾਜ ਭਾਈ ਸਾਹਿਬ ਦੀ ਮਾਤਾ ਨੂੰ ਹੋਰ ਜਿਹੜੇ ਸਿੰਘ ਨਾਲ ਸੱਚੇ ਪਾਤਸ਼ਾਹ ਜੀ ਘਰ ਘਰ ਜਾ ਕੇ ਸੇਵਾ ਕਰ ਰਹੇ ਨੇ, ਉਹਨਾਂ ਨੂੰ ਅਗਾਂਹ ਜਾਣ ਦੀ ਮਹਾਰਾਜ ਆਗਿਆ ਬਖਸ਼ੋ। ਸੁੱਖ ਹੋਵੇ, ਨਾਮ ਚਿੱਤ ਆਵੇ ਗੁਰੂ ਨਾਨਕ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਘਰ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਜਗਿਆ ਬਾਜਾਂ ਵਾਲੇ ਨੂੰ ਸਤਿਗੁਰੂ ਰੱਖ ਲਿਓ ਬਿਰਦ ਦੀ ਲਾਜ। ਸ਼ਹੀਦੋ ਸਿੰਘੋ ਸਤਿ ਸ੍ਰੀ ਅਕਾਲ। ਤੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰੱਖਿਓ ਸੱਚੇ ਪਾਤਸ਼ਾਹ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਤਨ ਹੀਰ ਪਰਵਾਲ ਮਾਨਕ ਦੀਨ ਹੈ ਅਨਿਆਸ। ਜੀਵ ਕਾਹੇ ਸੰਘਾਰੀਐ, ਸੁਨ ਲੀਜੀਐ ਨ੍ਰਿਪ ਬੈਨ। ਜੌਨ ਕਾਰਜ ਕੋ ਚੱਲੇ, ਤੁਮ ਸੋ ਨਹੀਂ ਇਹ ਠੈਨ। ਜੀਵ ਕਾਹੇ ਸੰਘਾਰੀਐ, ਸੁਨ ਲੀਜੀਐ ਨ੍ਰਿਪ ਬੈਨ। ਜੌਨ ਕਾਰਜ ਕੋ ਚੱਲੇ, ਤੁਮ ਸੋ ਨਹੀਂ ਇਹ ਠੈਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਭ ਤੋਂ ਵੱਡੇ ਭਾਗ ਇਹ ਹੁੰਦੇ ਹਨ ਕਿ ਜੋ ਵੀ ਆਪਾਂ ਕੁਝ ਕਾਰਜ ਕਰਨਾ ਹੈ ਜਾਂ ਕੋਈ ਕੰਮ ਕਰਨਾ ਹੈ ਤਾਂ ਗੁਰੂ ਮਹਾਰਾਜ ਦੀ ਹਜ਼ੂਰੀ ਅੰਦਰ ਅਰਦਾਸ ਬੇਨਤੀ ਕਰਕੇ ਤੁਰਦੇ ਹਾਂ। ਸੋ ਮਹਾਰਾਜ ਦੀ ਹਜ਼ੂਰੀ ਅੰਦਰ ਆਪਾਂ ਅਰਦਾਸ ਬੇਨਤੀ ਕੀਤੀ ਹੈ। ਪਹਿਲਾਂ ਵੀ ਮਾਤਾ ਜੀ ਹੋਣੀ ਕਰਕੇ ਤੁਰੇ ਹਨ ਤੇ ਇਹ ਵਡਭਾਗਾ ਸਮਾਂ ਸਾਨੂੰ ਮਿਲ ਗਿਆ ਕਿ ਅਸੀਂ ਇੱਥੇ ਹਾਜ਼ਰੀ ਭਰ ਲਈ ਹੈ। ਸੋ ਅਸੀਂ ਹੁਣ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਥੋੜ੍ਹਾ ਜਿਹਾ ਬੇਨਤੀ ਕਰਦਾ ਹਾਂ ਕਿ 1-2 ਮਿੰਟ ਵਾਸਤੇ ਸਾਡੇ ਇਸ ਇਲਾਕੇ ਤੇ ਜਿਹੜੇ ਯੂਥ ਮੁੰਡੇ ਹਨ, ਉਹਨਾਂ ਵਿੱਚੋਂ ਇੱਕ ਲੜਕਾ ਹੈ ਜੋ ਲਖਵਿੰਦਰ ਸਿੰਘ ਪਿੰਕਾ, ਉਸ ਨੂੰ 1-2 ਮਿੰਟ ਵਾਸਤੇ ਸਟੇਜ ਤੇ ਬੁਲਾਉਂਦੇ ਹਾਂ ਤਾਂ ਆਪਣੇ ਵਿਚਾਰ ਰੱਖਣਗੇ। ਸੋ ਬੇਨਤੀ ਹੈ 1-2 ਮਿੰਟ ਵਾਸਤੇ ਲਖਵਿੰਦਰ ਸਿੰਘ ਪਿੰਕਾ ਆਪਣੇ ਵਿਚਾਰ ਸੰਗਤ ਅੱਗੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਮੈਸੇਜ ਤੇ ਆਪ ਮੁਹਾਰੇ ਹੋ ਕੇ ਇੱਥੇ ਹਾਜ਼ਰੀ ਭਰੀ ਆ। ਦੂਜੀ ਬੇਨਤੀ, ਭਾਈ ਅਮਿ੍ਤਪਾਲ ਸਿੰਘ ਜੀ ਟੀਮ ਜਿਹੜੀ ਆ, ਉਹਨਾਂ ਨੂੰ ਸਾਡੇ ਤਿੰਨਾਂ ਪਿੰਡਾਂ ਵੱਲੋਂ ਬਚੜੇ, ਮੁਰਾਦਪੁਰ ਕਲਾਂ ਤੇ ਮੁਰਾਦਪੁਰ ਖੁਰਦ ਵੱਲੋਂ ਜੀ ਆਇਆਂ ਕਹਿੰਦੇ ਆ ਜੀ। ਸਭ ਤੋਂ ਵੱਧ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਆਪਾਂ ਪਾਵਨ ਗੋਦ ਦੇ ਵਿੱਚ ਬਹਿ ਕੇ ਵਿਚਾਰ ਸਰਵਣ ਕਰ ਰਹੇ ਹਾਂ ਜੀ। ਰਹੀ ਗੱਲ ਸਤਿਕਾਰਯੋਗ ਮਾਤਾ ਜੀ ਨੂੰ ਮੈਂ ਕਹਿਣੀ ਚਾਹਣਾ ਜੀ ਕਿ ਇਹ ਸਾਡੇ ਇਲਾਕਿਆਂ ਦਾ ਜਿਹੜਾ ਪਿਆਰ ਆ, ਇਹ ਭਾਈ ਅਮਿ੍ਤਪਾਲ ਸਿੰਘ ਜੀ ਦੀ ਬਹੁਤ ਜ਼ਿਆਦਾ ਆ।
ਤੁਸੀਂ ਅੱਜ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡੇ ਦਰਸ਼ਨ ਕੀਤੇ। ਵੈਸੇ ਵੀ ਕੱਲਾ ਕੱਲਾ ਸਾਡੇ ਸਾਰੇ ਪਿੰਡਾਂ ਦਾ ਜਿਹੜਾ ਕੱਲਾ ਕੱਲਾ ਜੀ ਆ ਜੀ, ਉਹ ਤੁਹਾਡਾ ਸਾਥ ਦੇਣ ਲਈ ਤਿਆਰ ਹੈ ਜੀ। ਪਰ ਸੰਗਤ ਜਿਹੜੀ ਸੀ ਇੱਥੋਂ ਇਲਾਕੇ ਦੀ ਤੁਹਾਡੇ ਦਰਸ਼ਨਾਂ ਦੀ ਮੰਗ ਕਰਦੀ ਸੀ, ਇਸ ਕਰਕੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੀ ਟੀਮ ਸਮੇਤ ਜਿਹੜਾ ਵਾ ਸਾਨੂੰ ਇੱਥੇ ਦਰਸ਼ਨ ਦੇਣ ਵਾਸਤੇ ਆਏ ਜੇ। ਸਾਡਾ ਸਾਰਾ ਇਲਾਕਾ ਤੁਹਾਡੇ ਨਾਲ ਹੈ ਜੀ, ਜਿੱਥੇ ਕਹੋਗੇ ਅਸੀਂ ਤੁਹਾਡੇ ਨਾਲ ਖੜਾਂਗੇ। ਰਹੀ ਗੱਲ ਜੀ, ਆਪਾਂ ਗੱਲ ਕਰੀਏ ਵੀ ਜਿਹੜੀਆਂ ਦਿੱਲੀ ਸਰਕਾਰ ਤੋਂ, ਦਿੱਲੀ ਦਰਬਾਰ ਤੋਂ ਜਿੰਨੀਆਂ ਵੀ ਸਰਕਾਰਾਂ ਚੱਲਦੀਆਂ ਆ ਰਹੀਆਂ ਜਾਂ ਪੁਰਾਣੀਆਂ ਚੱਲਦੀਆਂ ਸੀ ਜਾਂ ਮੌਜੂਦਾ ਚੱਲਦੀਆਂ ਨੇ, ਇਹਨਾਂ ਨੇ ਸਿੱਖਾਂ ਨਾਲ ਤੇ ਪੰਜਾਬ ਨਾਲ ਧੱਕਾ ਕੀਤਾ। ਭਾਵੇਂ ਕਿ ਪ੍ਰਬੰਧਕਾਂ ਨੇ ਇਹ ਗੱਲ ਕਹੀ ਸੀ ਵੀ ਜ਼ਿਆਦਾ ਗਰਮ ਨਹੀਂ ਬੋਲਣਾ, ਚਲੋ ਇਹ ਵੀ ਵਿਸ਼ੇ ਜਿਹੜੇ ਆ ਥੋੜੇ ਬਹੁਤ ਵਿਚਾਰਨਯੋਗ ਹੋ ਜਾਂਦੇ ਆ। ਇਹਨਾਂ ਦਿੱਲੀ ਦਰਬਾਰ ਤੋਂ ਜਿੰਨੀਆਂ ਵੀ ਸ਼੍ਰੇਣੀਆਂ ਰਾਜ ਕਰਦੀਆਂ ਸ਼੍ਰੇਣੀਆਂ, ਇਹਨਾਂ ਨੇ ਸਾਡੇ ਨਾਲ, ਪੰਜਾਬ ਨਾਲ, ਪੰਜਾਬੀਆਂ ਨਾਲ, ਸਿੱਖ ਕਮਿਊਨਿਟੀ ਦੇ ਨਾਲ ਹਮੇਸ਼ਾ ਧੱਕਾ ਕੀਤਾ, ਚਾਹੇ ਉਹ 84 ਵੇਲੇ ਦੀ ਗੱਲ ਹੋਵੇ ਜਾਂ ਮੌਜੂਦਾ ਸਮੇਂ 'ਚ ਭਾਈ ਸਾਹਿਬ ਨੂੰ NSA ਲਾ ਕੇ ਜਿਹੜਾ ਡਿਬਰੂਗੜ੍ਹ ਭੇਜਿਆ ਹੈ ਜੇਲ੍ਹ ਦੇ ਵਿੱਚ। ਸੋ ਬਣਦਾ ਤੇ ਇਹ ਸੀਗਾ ਵੀ ਜਿੱਦਾਂ ਹੁਣ ਸਰਕਾਰ ਨੂੰ ਇੱਕ ਵਿਜੇ ਮਾਲਿਆ ਨਾਂ ਦਾ ਬੰਦਾ ਹਨਾ, ਇੱਕ ਲਲਿਤ ਮੋਦੀ ਨਾਂ ਦਾ ਬੰਦਾ 11-11 ਹਜ਼ਾਰ ਕਰੋੜ ਰੁਪਏ ਦਾ ਘਾਟਾ ਪਾ ਕੇ ਗਿਆ। ਉਹ ਸਰਕਾਰ ਦੀ ਜਿਹੜੀ ਆ ਇੰਡੀਆ ਦੀ ਜਾਂ ਭਾਰਤ ਦੀ ਅਰਥ ਵਿਵਸਥਾ ਦਾ ਲੱਕ ਤੋੜ ਕੇ ਗਿਆ। NSA ਉਹਨਾਂ ਬੰਦਿਆਂ ਤੇ ਬਣਦੀ ਸੀ ਕਿ NSA ਇਹਨਾਂ ਬੰਦਿਆਂ ਤੇ ਬਣਦੀ ਸੀ ਜਿਹੜੇ ਪਿੰਡੋਂ ਪਿੰਡ ਖਾਲਸਾ ਵੀਰ ਲੈ ਕੇ ਨੌਜਵਾਨਾਂ ਨੂੰ ਸਿੱਧੇ ਰਾਹ ਪਾਉਣ ਡਏ ਸੀ, ਜਾਂ ਨੌਜਵਾਨਾਂ ਨੂੰ, ਕਿੰਨੇ ਨੌਜਵਾਨ ਜਿਨ੍ਹਾਂ ਨੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਮਗਰ ਲੱਗ ਕੇ ਉਹਨਾਂ ਦੀ ਸਿੱਖਿਆ ਲੈ ਕੇ ਤੇ ਜਿਹੜੇ ਨਸ਼ੇ ਤਿਆਗੇ ਆ, ਬੜਿਆਂ ਨੇ ਅਨੰਦਪੁਰ ਸਾਹਿਬ ਨੂੰ ਵਾਪਸੀਆਂ ਕੀਤੀਆਂ। ਚਲੋ ਹਾਲਾਂਕਿ ਮੈਂ ਵੀ ਪਤਿਤ ਆ, ਪਰ ਖੁਸ਼ੀ ਹੁੰਦੀ ਆ ਜਿਹੜੇ ਅਨੰਦਪੁਰ ਸਾਹਿਬ ਨੂੰ ਵਾਪਸੀਆਂ ਕਰਦੇ ਆ, ਉਹਨਾਂ ਨੂੰ ਵੇਖ ਕੇ ਬਹੁਤ ਖੁਸ਼ੀ ਹੁੰਦੀ ਆ। ਸੋ ਗੱਲ ਇਹ ਆ ਵੀ ਗੱਲ ਫੇਰ ਉੱਥੇ ਆ ਗਈ ਵੀ ਜਿਹੜੀਆਂ ਦਿੱਲੀ ਦੀਆਂ ਰਾਜਕਰਤਾ ਸ਼੍ਰੇਣੀਆਂ, ਉਹਨਾਂ ਨੇ ਪੰਜਾਬ ਨਾਲ ਧੱਕਾ ਕੀਤਾ। ਸਮੇਂ-ਸਮੇਂ ਦੇ ਨਾਲ ਜਿਹੜੇ ਆ ਰੋਸ ਉਹ ਖੜੇ ਹੁੰਦੇ ਰਹੇ ਆ, ਇਹ ਵੀ ਇੱਕ ਰੋਸ ਦਾ ਇੱਕ ਹਿੱਸਾ ਵਾ। ਤੇ ਐਤਕੀ ਆਪਾਂ ਡਟ ਕੇ ਇਸ ਰੋਸ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਨਾਲ ਖੜਾਂਗੇ ਜੀ। ਉਹ ਗੱਲ ਏਦਾਂ ਹੋ ਗਈ ਨਾ, ਜਿੱਦਾਂ ਇੱਕ ਸਾਧੂ ਬੈਠਾ ਹੁੰਦਾ ਹਨਾ ਛੱਪੜੀ ਦੇ ਕੰਢੇ, ਉਹ ਤੀਲੇ ਨਾਲ ਕੀੜਾ ਕੱਢਦਾ, ਕੀੜਾ ਉਹਦੇ ਫੇਰ ਲੜ ਜਾਂਦਾ, ਤੀਲੇ ਨਾਲ ਕੱਢਦਾ ਕੀੜਾ ਉਹਦੇ ਫੇਰ ਲੜ ਜਾਂਦਾ। ਕਿਸੇ ਨੇ ਪੁੱਛਿਆ ਵੀ ਕਿਉਂ? ਕਹਿੰਦਾ ਜੇ ਇਹਦੀ ਡੰਗਣ ਦੀ ਆਦਤ ਨਹੀਂ ਜਾਂਦੀ ਤੇ ਮੇਰੀ ਕੱਢਣ ਦੀ ਆਦਤ ਨਹੀਂ ਜਾਂਦੀ। ਸਿੱਖਾਂ ਨੇ ਹਮੇਸ਼ਾ ਭਾਰਤ ਨੂੰ ਬਚਾਉਣ ਵਾਸਤੇ, ਮੈਂ ਭਾਰਤ ਨੂੰ ਹੀ ਕਹੂੰਗਾ ਕਿਉਂਕਿ ਜੇ 65 ਦੀ ਗੱਲ ਕਰੀਏ, 71 ਦੀ ਗੱਲ ਕਰੀਏ ਜਾਂ 1999 ਦੀ ਗੱਲ ਕਰੀਏ, ਦੱਖਣੀਏ ਵੀ ਭੱਜ ਗਏ, ਪੱਛਮੀਏ ਵੀ ਭੱਜ ਗਏ, ਉਦੋਂ ਇਹਨਾਂ ਨੂੰ ਸਿੱਖ ਰੈਜੀਮੈਂਟ ਯਾਦ ਆਉਂਦੀ ਆ।
ਹੈਲੋ, ਹਾਂ, ਆਹੋ, ਬੈਕ ਚੋਂ ਜਲਦੀ ਆ ਜਾ।
ਮੇਰੇ ਫੌਜੀ ਵੀਰ ਬੈਠੇ ਹੋਣਗੇ, ਸਾਰਿਆਂ ਨੂੰ ਇਸ ਗੱਲ ਦਾ ਪਤਾ ਹੋਊਗਾ।
ਉਦੋਂ ਇਹਨਾਂ ਨੂੰ ਸਿੱਖ ਰੈਜੀਮੈਂਟ ਯਾਦ ਆਉਂਦੀ ਆ। ਫੇਰ ਆਣ ਕੇ ਕਹਿੰਦੇ ਆ ਵੀ ਸਾਡਾ ਭਾਰਤ ਬਚਾਓ। ਦਿੱਲੀ ਦਰਬਾਰ ਦੀ ਰੱਖਿਆ ਵੀ ਇੱਕ ਹਿਸਾਬ ਦੀ ਸਿੱਖਾਂ ਨੇ ਕੀਤੀ ਤੇ ਦਿੱਲੀ ਸਾਡੇ ਤੇ ਚੜ੍ਹ ਚੜ੍ਹ ਆਉਂਦੀ ਆ। ਸੋ ਮੈਂ ਇੰਨੀਆਂ ਕੁ ਬੇਨਤੀਆਂ, ਗੱਲਾਂ ਤੇ ਹੋਰ ਬਹੁਤ ਨੇ, ਚਲੋ ਕੋਈ ਨਹੀਂ, 20-25 ਦਿਨ ਅਜੇ ਪ੍ਰਚਾਰ ਚੱਲਣਾ, ਮਾਲਕ ਮਿਹਰ ਕਰੇ ਤੇ ਅਸੀਂ ਫਿਰ ਆਪਣੇ ਤਿੰਨਾਂ ਪਿੰਡਾਂ ਵੱਲੋਂ ਆਸ਼ਵਾਸਨ ਦਿਵਾਉਣੇ ਆ ਜੀ ਕਿ ਭਾਈ ਅਮਿ੍ਤਪਾਲ ਸਿੰਘ ਜੀ ਦੇ ਹਮੇਸ਼ਾ ਨਾਲ ਆ। ਚੜ੍ਹਦੀ ਕਲਾ ਵਾਲਾ ਜੈਕਾਰਾ ਲਾਓ ਜੀ, ਬੋਲੇ ਸੋ ਨਿਹਾਲ। ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਹੀ ਸੋਹਣੇ ਵਿਚਾਰ ਦੱਸੇ ਹਨ ਇਹਨਾਂ ਨੇ। ਸੋ ਬਹੁਤ ਹੀ ਸੋਹਣੇ ਵਿਚਾਰ ਦੱਸੇ ਹਨ। ਹੁਣ ਬੇਨਤੀ ਕਰਦੇ ਹਾਂ ਕਿ ਭਾਈ ਅੰਮ੍ਰਿਤ ਸਿੰਘ ਖਾਲਸਾ ਜੀ ਦੇ ਮਾਤਾ ਜੀ ਸਟੇਜ ਤੇ ਆਉਣ ਤੇ ਜਿਹੜੀਆਂ ਸਾਡੀਆਂ ਸੰਗਤਾਂ ਇਕੱਤਰ ਹੋਈਆਂ ਹਨ ਉਹਨਾਂ ਨੂੰ ਆਪਣੇ ਮੁਖਾਰਬਿੰਦ ਤੋਂ ਵਿਚਾਰ ਦੱਸ ਕਰਕੇ ਨਿਹਾਲ ਕਰਨ ਤੇ ਸਾਨੂੰ ਜਿਹੜਾ ਅਸੀਂ ਕਾਰਜ ਆਰੰਭੇ ਹਨ ਇਸ ਤੇ ਕਿਸ ਤਰ੍ਹਾਂ ਚੱਲਣਾ ਹੈ ਸਾਨੂੰ ਜਾਂਚ ਦੱਸਣ, ਕਿਉਂਕਿ ਇਹਨਾਂ ਨੇ ਤੇ ਉਮਰ ਹੰਢਾਈ ਹੈ, ਅਸੀਂ ਤਾਂ ਇਹਨਾਂ ਦੇ ਹੱਥਾਂ ਵਿੱਚ ਜੰਮੇ ਹਾਂ, ਇਹਨਾਂ ਦੇ ਹੱਥਾਂ ਵਿੱਚ ਪਲੇ ਹਾਂ। ਸੋ ਆਪ ਵੀ ਬਹੁਤ ਸੂਝਵਾਨ ਬੈਠੇ ਹੋ, ਜੇ ਕਿਸੇ ਦਾ ਵਿਚਾਰ ਹੋਵੇ ਤਾਂ ਆਪ ਜੀ ਨੇ ਗਰੁੱਪ ਬਣੇ ਹਨ ਉਹਨਾਂ ਵਿੱਚ ਪਾ ਦੇਣਾ, ਕਿਉਂਕਿ ਸਮਾਂ ਬਹੁਤ ਘੱਟ ਹੈ, ਬੁਲਾਰੇ ਸਾਡੇ ਕੋਲ ਜ਼ਿਆਦੇ ਹਨ, ਇਸ ਕਰਕੇ ਅਸੀਂ ਕਿਸੇ ਵੀ ਬੁਲਾਰੇ ਨੂੰ ਸਮਾਂ ਨਹੀਂ ਦੇ ਰਹੇ। ਸੋ ਹੁਣ ਆਪਾਂ ਜੀ ਨੇ ਸਾਰਿਆਂ ਨੇ ਹੀ ਮਾਤਾ ਜੀ ਦੇ ਵਿਚਾਰ ਸੁਣਨੇ ਹਨ।
ਸਾਧ ਸੰਗਤ ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਈ ਹੋਈ ਸਾਰੀ ਸੰਗਤ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸੰਗਤ ਨੇ ਇੰਨਾ ਪਿਆਰ ਦਿੱਤਾ ਆ। ਸਵੇਰ ਦੇ ਜਿੰਨੀ ਵੀ ਜਗ੍ਹਾ ਤੇ ਵਿਚਰੇ ਆ, ਸੰਗਤਾਂ ਦਾ ਪਿਆਰ ਵੇਖ ਕੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ ਕਿ ਸੰਗਤਾਂ 'ਚ ਇੰਨਾ ਉਤਸ਼ਾਹ ਤੇ ਇੰਨੀ ਜਾਗਰੂਕਤਾ ਆਈ ਆ। ਸੰਗਤਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਤੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਇੱਦਾਂ ਹੀ ਵੱਧ ਚੜ੍ਹ ਕੇ ਭਾਈ ਸਾਹਿਬ ਦਾ ਸਹਿਯੋਗ ਦਿਓ ਤਾਂ ਜੋ ਵੱਡੀ ਲੀਡ ਨਾਲ ਜਿੱਤ ਕੇ ਬਾਹਰ ਆ ਸਕਣ, ਕਿਉਂਕਿ ਸੰਗਤਾਂ ਦਾ ਹੀ ਫੈਸਲਾ ਸੀ ਭਾਈ ਸਾਹਿਬ ਦਾ ਚੋਣ ਮੁਹਿੰਮ ਵਿੱਚ ਆਉਣਾ, ਉਹਨਾਂ ਦਾ ਆਪਣਾ ਕੋਈ ਫੈਸਲਾ ਨਹੀਂ। ਉਹ ਕਹਿੰਦੇ ਕਿ ਸੰਗਤਾਂ ਦੀ ਸੇਵਾ ਕਰਨੀ ਹੈ, ਜੇ ਸੰਗਤਾਂ ਦਾ ਹੁਕਮ ਹੈ ਤੇ ਮੈਂ ਸਿਰ ਮੱਥੇ ਮੰਨਦਾ। ਇਹ ਲਈ ਇਹ ਸੰਗਤਾਂ ਦਾ ਹੀ ਫੈਸਲਾ ਸੀ ਤੇ ਉਹਨਾਂ ਦੀ ਜਿੱਤ ਸੰਗਤਾਂ ਦੀ ਜਿੱਤ ਆ। ਫਿਰ ਮੈਂ ਦੁਬਾਰਾ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਵੱਧ ਚੜ੍ਹ ਕੇ ਭਾਈ ਸਾਹਿਬ ਜੀ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕੁਝ ਸਿੰਘ ਐਸੇ ਹਨ ਜਿਨ੍ਹਾਂ ਦੇ ਬਾਈ ਨੇਮ ਪਰਚੇ ਨਹੀਂ ਆ, ਵੈਸੇ ਸ਼ੱਕ ਦੇ ਵਿੱਚ ਫੜੇ ਹੋਏ ਹਨ। ਔਰ ਜਦੋਂ ਉਹਨਾਂ ਦੀ ਤਰੀਕ ਪੈਂਦੀ ਆ, ਜੱਜ ਕੋਲ ਜਾਂਦੇ ਹਨ ਤੇ ਇੰਨਾ ਪ੍ਰੈਸ਼ਰ ਹੈ ਗੌਰਮੈਂਟ ਦਾ ਕਿ ਉਹਨਾਂ ਨੂੰ ਜੱਜ ਪੁੱਛਦੇ ਹਨ ਕਿ ਭਾਈ ਕਿਹੜਾ ਕੇਸ ਤੁਹਾਡਾ? ਉਹ ਕਹਿੰਦੇ ਭਾਈ ਅਮ੍ਰਿਤਪਾਲ ਸਿੰਘ ਵਾਲਾ। ਉੱਥੇ ਫਾਈਲ ਬੰਦ ਕਰਕੇ ਕੋਈ ਫਾਈਲ ਖੋਲ੍ਹਦਾ ਵੀ ਨਹੀਂ ਆ ਤੇ ਸਿੱਧਾ ਉਹਨਾਂ ਨੂੰ 3 ਮਹੀਨੇ ਦੀ ਤਰੀਕ ਪਾ ਦਿੱਤੀ ਜਾਂਦੀ ਹੈ। ਤੇ ਅਜਨਾਲੇ ਦੇ ਵਿੱਚ ਇਸ ਤਰ੍ਹਾਂ ਹੋਇਆ, ਇਹਨਾਂ ਨੇ ਆਪਣੇ ਬੰਦੇ ਇਕੱਠੇ ਕਰਕੇ ਉੱਥੇ ਖੜੇ ਆ, ਉਹਨਾਂ ਨੇ ਪਹਿਲੋਂ ਇੱਟ ਰੋੜੇ ਚਲਾਏ ਆ। ਤੇ ਹੁਣ ਜਦੋਂ ਇੰਨੀ ਸੰਗਤ ਆ ਤੇ ਸੰਗਤ ਵੀ ਬਰਦਾਸ਼ਤ ਨਹੀਂ ਹੁੰਦਾ ਸਾਰਿਆਂ ਕੋਲ, ਤੇ ਇੰਨੀ ਸੰਗਤ ਨੂੰ ਕੰਟਰੋਲ ਕਰਨਾ ਮੁਸ਼ਕਲ ਸੀ। ਲੇਕਿਨ ਫਿਰ ਵੀ ਚਾਚੇ ਹਰਜੀਤ ਸਿੰਘ ਨੇ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਉਹ ਤੁਹਾਡੇ ਕੋਲ ਵੀਡੀਓ ਪਹੁੰਚੀ ਵੀ ਹੈਗੀ ਆ ਕਿ ਮੈਂ ਭਾਈ ਸਾਹਿਬ ਦੇ ਚਾਚਾ ਵਾਂ ਤੇ ਕਿਰਪਾ ਕਰਕੇ ਸਾਰੇ ਬੈਠ ਜਾਓ, ਕਿਸੇ ਨੇ ਕੁਛ ਹਿਲਜੁਲ ਨਹੀਂ ਕਰਨੀ। ਤੇ ਮੈਂ ਜ਼ਿਆਦਾ ਲੰਮਾ ਭਾਸ਼ਣ ਨਹੀਂ ਕਰਦਾ। ਮੈਂ ਇੱਕ ਭਾਈ ਸਾਹਿਬ ਨੇ ਮੇਰਾ ਨਾਮ ਬੋਲਤਾ, ਸਾਨੂੰ ਬੋਲਣਾ ਨਹੀਂ ਆਉਂਦਾ ਇੰਨਾ ਜ਼ਿਆਦਾ। ਇਹ ਤੇ ਗੁਰੂ ਸਾਹਿਬ ਜਿਸ ਤਰ੍ਹਾਂ ਕਹਿੰਦੇ ਆ, ਨਾ ਹਉ ਜਤੀ ਸਤਿ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸਰਣ ਜਿਨ ਤੂੰ ਨਾਹੀ ਵਿਸਰੈ। ਸਤਿਗੁਰੂ ਆਪ ਜੋ ਮਰਜ਼ੀ ਬੁਲਾ ਲੈਣ, ਗੂੰਗਿਆਂ ਕੋਲ ਵੀ ਬੁਲਾ ਸਕਦੇ ਨੇ। ਤੇ ਅਸੀਂ ਤੇ ਇਹੀ ਗੱਲ ਕਵਾਂਗੇ, ਭਾਈ ਗੁਰਬਾਣੀ ਪੜ੍ਹਿਆ ਕਰੋ, ਬਾਣੀ ਬਾਣੀ ਵਿੱਚ ਪਰਪੱਕ ਹੋਵੋ। ਜਿਹੜੀਆਂ ਗੱਲਾਂ ਤੋਂ ਤੁਹਾਨੂੰ ਗੁਰੂ ਸਾਹਿਬ ਨੇ ਵਰਜਿਆ, ਉਹਨਾਂ ਤੋਂ ਹੱਥ ਖੜੇ ਕਰ ਦਿਓ ਕਿ ਅਸੀਂ ਨਹੀਂ ਕਰਾਂਗੇ। ਗੁਰੂ ਸਾਹਿਬ ਦਾ ਹੁਕਮ ਮੰਨੋ, ਗੁਰਮੁਖ ਬਣ ਜਾਓ। ਤੇ ਇਹ ਦੁਨੀਆ ਦਾ ਰਾਜ ਗੁਰੂ ਪਾਤਸ਼ਾਹ, ਇਹ ਰੱਬ ਨੇ, ਇਹ ਸਾਨੂੰ ਪੈਦਾ ਕਰਨ ਵਾਲੇ ਨੇ, ਇਹ ਸਾਨੂੰ ਖਵਾਉਣ ਵਾਲੇ ਨੇ, ਇਹ ਸਾਨੂੰ ਖਤਮ ਕਰਨ ਵਾਲੇ ਨੇ। ਇਸ ਤੋਂ ਬਾਅਦ ਕੋਈ ਦੂਜਾ ਨਹੀਂ ਹੈ। ਇਹ ਸਾਡੇ ਰੱਬ ਨੇ, ਇਹਨਾਂ ਦੀ ਗੱਲ ਮੰਨ ਜੋ, ਦੁਨੀਆ ਦੇ ਸਾਰੇ ਸੁੱਖ ਤੁਹਾਡੀ ਝੋਲੀ ਵਿੱਚ ਪੈ ਜਾਣਗੇ। ਗੁਰੂ ਸਾਹਿਬ ਸਭ ਕੁਛ ਉਹ ਦਿਆਲੂ ਕਿਰਪਾਲੂ ਨੇ, ਮਾੜੇ ਮੋਟੇ ਗੁਨਾਹ ਬਖਸ਼ ਸਕਦੇ ਨੇ। ਅੱਜ ਵੀ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੋ, ਸਤਿਗੁਰੂ ਜੀਓ ਅਸੀਂ ਤੁਹਾਡੀ ਹੁਕਮ ਅਦੂਲੀ ਨਹੀਂ ਕਰਾਂਗੇ, ਅਸੀਂ ਤੁਹਾਡੇ ਚਰਨਾਂ ਦੇ ਭੌਰੇ ਹਾਂ, ਸਾਡੇ ਮਿਹਰ ਭਰਿਆ ਹੱਥ ਰੱਖੋ ਸਿਰ ਤੇ, ਤੇ ਸਾਨੂੰ ਬਖਸ਼ ਲਓ, ਬਖਸ਼ ਯੋਗ ਨੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਬੇਨਤੀ ਹੈ ਕਿ ਆਪਣੇ ਭਾਈ ਸਾਹਿਬ ਭਾਈ ਅਮਰਤ ਸਿੰਘ ਪਰਿਵਾਰ ਵੱਲੋਂ ਕਿ ਉਹਨਾਂ ਨੇ ਜਿਹੜੇ ਸਰਪੰਚ ਆਏ ਹਨ ਦੋ ਪਿੰਡਾਂ ਦੇ ਜਾਂ ਬਚੜੇ ਦਾ ਕੋਈ ਵੀ, ਉਹਨਾਂ ਨੇ ਆਪਣੇ ਵੱਲੋਂ ਸਰੋਪਾ ਸਾਹਿਬ ਦੇਣੇ ਹਨ। ਸੋ ਮੈਂ ਬੇਨਤੀ ਕਰਦਾ ਹਾਂ ਕਿ ਆਪਣੇ ਇਲਾਕੇ ਦੇ ਸਰਪੰਚ ਸਟੇਜ ਤੇ ਆ ਕਰਕੇ ਆਪਣਾ ਸਨਮਾਨ ਹਾਸਲ ਕਰਨ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਥੋੜਾ ਨਾਲ ਹੋ ਜਾਓ।
ਬੋਲੇ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬਾਬਾ ਜੀ, ਇਹ ਹੈ ਦਰਬਾਰ ਦੇ ਗ੍ਰੰਥੀ ਸਾਹਿਬ, ਉਹ ਵੀ ਆ ਕੇ ਆਪਣਾ ਸਨਮਾਨ ਹਾਸਲ ਕਰਨ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਬੇਨਤੀ ਹੈ ਕਿ ਹੁਣ ਇਲਾਕਾ ਨਿਵਾਸੀ ਵੱਲੋਂ ਬੇਨਤੀ ਹੈ ਕਿ ਮਾਤਾ ਜੀ ਸਟੇਜ ਤੇ ਆਉਣ ਤੇ ਆਪਣਾ ਸਤਿਕਾਰ ਹਾਸਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਰਿੰਦਰ ਸਿੰਘ ਫੌਜੀ ਦੇ ਮਾਤਾ ਜੀ, ਉਹ ਵੀ ਸਟੇਜ ਤੇ ਆ ਜਾਣ। ਜਿਨ੍ਹਾਂ ਦੇ ਮੈਂ ਨਾਮ ਅਨਾਉਂਸ ਕਰਦਾ ਹਾਂ, ਉਹ ਸਾਰੇ ਹੀ ਸਟੇਜ ਤੇ ਆ ਕੇ ਆਪਣਾ ਸਨਮਾਨ ਹਾਸਲ ਕਰ ਲੈਣ। ਲਾਭ ਸਿੰਘ ਦੇ ਮਾਤਾ ਜੀ, ਭਾਈ ਸਾਹਿਬ ਦੇ ਭੂਆ ਜੀ,
ਜੈਕਾਰਾ ਜਾਵੇ ਸੋ ਨਿਹਾਲ ਹੋ ਜਾਵੇ।
ਭਾਈ ਸਾਹਿਬ ਦੇ ਚਾਚਾ ਚਾਚੀ ਜੀ, ਭਾਈ ਮਨਜਿੰਦਰ ਸਿੰਘ ਜੀ ਤੇ ਭਾਈ ਸਰਬਜੀਤ ਸਿੰਘ ਜੀ।
ਨਿਹਾਲ ਹੋ ਜਾਵੇ।
ਭਾਈ ਮਨਜਿੰਦਰ ਸਿੰਘ ਜੀ ਤੇ ਭਾਈ ਸਰਬਜੀਤ ਸਿੰਘ ਜੀ ਸਟੇਜ ਤੇ ਆ ਕਰਕੇ ਆਪਣਾ ਸਨਮਾਨ ਹਾਸਲ ਕਰ ਲੈਣ।
ਜੈਕਾਰਾ ਜਾਵੇ ਸੋ ਨਿਹਾਲ ਹੋ ਜਾਵੇ। ਜੈਕਾਰਾ ਜਾਵੇ ਸੋ ਨਿਹਾਲ ਹੋ
ਸੋ ਫਿਰ ਬੇਨਤੀ ਹੈ, ਭਾਈ ਮਨਜਿੰਦਰ ਸਿੰਘ ਜੀ ਤੇ ਭਾਈ ਸਰਬਜੀਤ ਸਿੰਘ ਜੀ।
ਜੈਕਾਰਾ ਜਾਵੇ ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਜੈਕਾਰਾ ਜਾਵੇ ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਸੋ ਆਪ ਸਾਰੀ ਸਤਸੰਗਤ ਦਾ ਬਹੁਤ ਹੀ ਧੰਨਵਾਦ ਜੋ ਆਪ ਜੀ ਨੇ ਆ ਕਰਕੇ।
ਜੈਕਾਰਾ ਜਾਵੇ ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਸੋ ਸਾਹਿਬ ਆਪ ਜੀ ਸਭ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੋ ਬੇਨਤੀ ਹੈ ਮੀਆਂਪੁਰ ਸਾਹਿਬ, ਉਹ ਵੀ ਆ ਕੇ ਆਪਣਾ ਸਨਮਾਨ ਹਾਸਲ ਕਰਨ। ਸੋ ਆਪ ਜੀ ਦਾ ਬਹੁਤ ਹੀ ਧੰਨਵਾਦ, ਆਪ ਜੀ ਨੇ ਸਮਾਂ ਕੱਢ ਕਰਕੇ ਸਾਨੂੰ ਸੰਗਤਾਂ ਨੂੰ ਸਾਰਿਆਂ ਨੂੰ ਹੀ ਆਪ ਜੀ ਨੇ ਦਰਸ਼ਨ ਦਿੱਤੇ ਹਨ। ਸੋ ਇਸ ਵੇਲੇ ਜਲ ਪਾਣੀ ਤਿਆਰ ਹੈ, ਚਾਹ ਦੇ ਭੰਡਾਰੇ ਤਿਆਰ ਹਨ, ਸਾਰੀ ਹੀ ਸੰਗਤ ਨੇ ਛਕ ਕਰ ਕੇ ਜਾਣਾ ਹੈ। ਆਪ ਜੀ ਨੇ ਕਿਰਪਾ ਕਰਨੀ, ਸਾਰਿਆਂ ਹੀ ਛਕ ਕੇ ਜਾਣਾ ਹੈ।
ਅਮਰਤਾ ਵੀਡੀਓ।
ਗੁਰਜੰਟ ਸਿੰਘ ਦੇ ਮਾਤਾ ਜੀ ਇੱਥੇ ਜੇ ਵਾਸ ਹੁੰਦੇ ਹੋਣ, ਬ੍ਰਦਰ ਉਹਨਾਂ ਦਾ ਜਾਂ ਇੱਥੇ ਹੈ, ਉਹ ਆ ਕੇ ਆਪਣਾ ਅਮਰਤ ਸਿੰਘ, ਅਮ੍ਰਿਤਪਾਲ ਸਿੰਘ, ਉਹ ਆ ਕੇ ਆਪਣਾ ਸਨਮਾਨ ਹਾਸਲ ਕਰਨ।
ਮਾਤਾ ਜੀ ਹੁੰਦੇ।
ਸੋ ਆਪ ਜੀ ਦਾ ਇਕੱਠ ਵੇਖ ਕਰਕੇ ਬਹੁਤ ਹੀ ਮਨ ਨੂੰ ਖੁਸ਼ੀ ਹੋਈ ਹੈ।
ਵੀਡੀਓ ਬਣਾ ਦੇ ਅਮਰਤ।
ਸੋ ਇਸ ਪੜਾਅ ਵੱਲੋਂ ਧੰਨ ਧੰਨ ਬਾਬਾ ਬਿਧੀ ਚੰਦ ਸਿੰਘ ਜੀ ਦੇ
ਬੋਲੇ ਸੋ ਨਿਹਾਲ।
ਸਤਿ ਸਤਿ ਸ੍ਰੀ ਅਕਾਲ। ਸੋ ਆਪ ਸਤ ਸੰਗਤ ਨੂੰ ਸੋ ਸਰਬੱਤ ਸੰਗਤ ਨੂੰ ਬੇਨਤੀ ਹੈ ਕਿ ਸ਼ਰਦਾਈ ਦਾ ਲੰਗਰ ਵੀ ਹਾਜ਼ਰ ਹੈ, ਤਿਆਰ ਹੈ, ਜਲ ਪਾਣੀ ਛਕ ਕੇ ਜਾਣਾ ਹੈ, ਚਾਹ ਪਾਣੀ ਵੀ ਤਿਆਰ ਹੈ, ਸਰਬੱਤ ਸੰਗਤ ਨੇ ਛਕ ਕੇ ਜਾਣਾ ਹੈ। ਤੋ ਆ ਚਾਚਾ ਜੀ ਦੇ ਕੁਝ ਵਿਚਾਰ ਸੁਣ ਕਰਕੇ ਫਿਰ ਜਾਣ ਦੀ ਕਿਰਪਾਲਤਾ ਕਰਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਵੀ 7 ਤਰੀਕ ਤੋਂ ਲਾ ਕੇ 15 ਤੱਕ ਜੇਲ੍ਹ ਦੇ ਵਿੱਚ ਹਾਂ। ਬੋਲੇ ਸੋ ਨਿਹਾਲ। ਤੇ ਸਾਨੂੰ ਵੀ ਇਹਨਾਂ ਨੇ ਅਰੈਸਟ ਕਰ ਲਿਆ ਸੀ ਜਦੋਂ ਖਾਲਸਾ ਚੇਤਨਾ ਮਾਰਗ ਨਿਕਲਣਾ ਸੀ। ਮੈਨੂੰ, ਮਾਤਾ ਜੀ ਨੂੰ, ਸਾਡੇ ਇੱਕ ਅਮ੍ਰਿਤਪਾਲ ਸਿੰਘ ਦੇ ਚਾਚੀ ਜੀ ਆ ਤੇ ਭੈਣ ਮਨਜੀਤ ਕੌਰ ਭਿੱਖੀਵਿੰਡ ਤੋਂ ਨੇ ਆ, ਜਿਨ੍ਹਾਂ ਦੇ ਹਸਬੈਂਡ ਕਪੂਰਥਲਾ ਜੇਲ੍ਹ 'ਚ ਆ, ਗੁਰਪ੍ਰੀਤ ਸਿੰਘ, ਦਿੱਲੀ ਸਟੇਸ਼ਨ ਤੋਂ ਫੜੇ ਸੀ, ਸਾਡੇ ਨਾਲ ਹੀ ਹਜ਼ੂਰ ਸਾਹਿਬ ਤੋਂ ਆਉਂਦੇ ਆ। ਤੇ ਅਸੀਂ ਫਿਰ 9 ਦਿਨ ਰਹੇ ਜੇਲ੍ਹ ਦੇ ਵਿੱਚ ਤੇ ਉੱਥੇ ਗੁਰਜੰਟ ਸਿੰਘ ਹੋਣੀ ਮਿਲੇ ਸੀ ਸਾਨੂੰ, ਜਿੱਥੇ ਆਪਣੇ ਸਿੰਘ ਨੇ, 30 ਸਿੰਘ ਆਪਣੇ ਨੇ ਵਾਰਸ ਪੰਜਾਬ ਦੀ ਜਥੇਬੰਦੀ ਦੇ, ਤੇ ਇਹਨਾਂ ਨੂੰ ਸਪੈਸ਼ਲ ਉਹਨਾਂ ਨੇ ਨਾਂ ਰੱਖਿਆ ਹੋਇਆ। ਵਾਹਿਗੁਰੂ ਦੀ ਕਿਰਪਾ ਬੜੀ ਆ ਤੇ ਸਿੰਘ ਉਹਨਾਂ ਨੂੰ ਸੰਭਾਲ ਲਿਆ, ਕਿਉਂਕਿ ਉਹਨਾਂ ਦੀ ਅੱਖਾਂ ਹੈ ਨਹੀਂ, ਉਹਨਾਂ ਨੂੰ ਸਾਰਾ ਉਹਦੀ ਕਿਰਿਆ ਜਿਹੜੀ ਆ ਉਹ ਕਰਵਾਉਂਦੇ ਆ। ਤੇ ਪਰ ਇਹ ਵੀ ਉਹਨਾਂ ਦੇ ਪਰਿਵਾਰ ਦੀ ਆਪਣੇ ਇਲਾਕੇ ਨੂੰ ਚਾਹੀਦਾ ਵਾ ਕਿ ਜੇ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਜ਼ਰੂਰਤ ਪਵੇ ਤੇ ਜ਼ਰੂਰ ਉਹਨਾਂ ਦੀ ਹੈਲਪ ਕਰੇ। ਉਹ ਸਿੰਘ ਬੜਾ ਚੜ੍ਹਦੀ ਕਲਾ ਵਾਲਾ ਵਾ। 5 ਸਾਲ ਹੋ ਗਏ ਉਹਨਾਂ ਦਾ, ਅਜੇ ਤੱਕ ਕੋਈ ਕੇਸ ਕਿਸੇ ਬੰਨੇ ਲੱਗਾ ਨਹੀਂ ਗੀ ਤੇ 5 ਸਾਲ ਉਹ ਸਜ਼ਾ ਕੱਟ ਚੁੱਕਾ ਵਾ ਤੇ ਬਹੁਤ ਅਜੇ ਬੱਚਾ ਵਾ ਸਾਡਾ ਉਹ। ਤੇ ਇਹ ਵੀ ਜਿਹੜਾ ਜਿਹੜਾ ਉਹ ਕਹਿੰਦੇ ਆ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆ, ਤੇ ਜੇ ਕੁਛ ਇੱਕ ਭੈਣ ਭਰਾ ਦੇ ਅਸੀਂ ਕੰਮ ਆ ਸਕਦੇ ਆ ਤੇ ਸਾਡੇ ਧੰਨਵਾਦ ਆ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਤੇ ਇਹੀ ਇਹ ਮੁਸ਼ੱਕਤਾਂ ਘੱਲੀਆਂ ਨੇ ਤੇ ਸਾਨੂੰ ਵੀ ਅਕਲ ਦਿੱਤੀ ਆ, ਤੇ ਧੰਨਵਾਦ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।